ਸਤਿ ਸ਼੍ਰੀ ਅਕਾਲ ਜੀ ਸਾਰੀ YouTube family ਨੂੰ। ਅੱਜ ਆਪਣੇ ਕੋਲੇ ਰਿਸ਼ਤਾ ਹੈਗਾ ਆ ਜੀ ਜ਼ੀਰੇ ਤੋਂ, ਜ਼ੀਰੇ ਦੇ ਨਾਲ ਹੀ ਪਿੰਡ ਆ ਜੀ। ਲੜਕਾ ਜਰਮਨ ਗਿਆ ਹੋਇਆ, ਜੱਟ ਸਿੱਖ ਕਾਸਟ ਤੋਂ ਬਿਲੋਂਗ ਕਰਦਾ ਆ ਜੀ। ਸਾਢੇ ਚਾਰ ਕਿੱਲੇ ਜ਼ਮੀਨ ਆ ਲੜਕੇ ਕੋਲੇ, ਦੋ ਭਰਾ ਨੇ, ਦੋਨਾਂ ਨੂੰ ਸਾਢੇ ਚਾਰ ਚਾਰ ਕਿੱਲੇ ਜ਼ਮੀਨ ਆਉਂਦੀ ਆ। ਮਾਝੇ ਵਾਲੇ ਨੇ ਔਰ ਉਹਨਾਂ ਨੂੰ ਮਾਝੇ ਵਾਲਿਆਂ ਦੀ ਲੜਕੀ ਚਾਹੀਦੀ ਆ। ਲੜਕੇ ਦੀ ਏਜ ਤੀਹ ਪਲੱਸ ਆ, ਤੇਤੀ ਕੁ ਸਾਲ ਦੇ ਕਰੀਬ ਹੋਊਗੀ ਔਰ ਬਹੁਤ ਸੋਹਣਾ ਲੜਕਾ ਆ। ਉਹਦੇ ਲਈ ਉਹ ਉਹਨਾਂ ਦੇ ਹਿਸਾਬ ਨਾਲ ਲੜਕੀ ਚਾਹੀਦੀ ਆ, ਮਤਲਬ ਲੜਕੇ ਦੀ ਏਜ ਦੇ ਅਕੋਰਡਿੰਗ, ਛੋਟੀ ਜਾਂ ਵੱਡੀ ਨਹੀਂ ਹੋਣੀ ਚਾਹੀਦੀ। ਲੜਕੀ ਵਧੀਆ ਘਰ ਸੰਭਾਲਣ ਵਾਲੀ ਹੋਣੀ ਚਾਹੀਦੀ ਆ। ਅਤੇ ਪਰਿਵਾਰ ਬਹੁਤ ਵਧੀਆ ਆ ਜੀ ਇਹਨਾਂ ਦਾ, ਦੋਨੋਂ ਭਰਾ ਹੀ ਨੇ, ਉਹਨਾਂ ਦੀ ਭੈਣ ਨਹੀਂ ਹੈਗੀ ਅਤੇ ਮੰਮੀ ਪਾਪਾ ਨੇ ਉਹਨਾਂ ਦੇ। ਬਹੁਤ ਵਧੀਆ ਜ਼ਮੀਨ ਆ ਉਹਨਾਂ ਦੀ। ਔਰ ਕੋਈ ਵੀ ਇਸ ਰਿਸ਼ਤੇ ਬਾਰੇ ਜਾਣਕਾਰੀ ਲੈਣਾ ਚਾਹੁੰਦਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਆਪਣਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੁੰਦਾ ਹੈ ਜੀ। ਆਪਣੇ ਚੈਨਲ 'ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। Thank you so much. ਰਿਸ਼ਤਿਆਂ।